ਸ਼ਹਿਰ ਦੇ ਵਿਕਾਸ ਲਈ ਲੱਗੇ 8 ਕਰੋੜ ਦੇ ਟੈਂਡਰ ਵਾਰ-ਵਾਰ ਕੈਂਸਲ ਹੋਣ ਤੋਂ ਬਾਅਦ ਭਾਜਪਾ ਫਾਜ਼ਿਲਕਾ ਵੱਲੋਂ ਇਹ ਮੁੱਦਾ ਚੱਕਿਆ ਗਿਆ ਹੈ ਅਤੇ ਵੱਡੇ ਸਵਾਲ ਖੜ੍ਹੇ ਕੀਤੇ ਗਏ ਹਨ, ਜਿਸ ਬਾਰੇ ਬੋਲਦੇ ਹੋਏ ਭਾਜਪਾ ਦੇ ਸ਼ਹਿਰੀ ਪ੍ਰਧਾਨ ਰਮੇਸ਼ ਕੋਕੀ ਕਟਾਰੀਆ ਅਤੇ ਹੋਰ ਭਾਜਪਾ ਦੇ ਆਗੂਆਂ ਨੇ ਆਮ ਆਦਮੀ ਪਾਰਟੀ ਨੂੰ ਕਰੜੇ ਹੱਥੀਂ ਲੈਂਦੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਜੈ ਸ਼੍ਰੀ ਰਾਮ ਫਾਜ਼ਿਲਕਾ ਵਾਸੀਓ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਾਜ਼ਿਲਕਾ ਵਾਸੀਓ ਅੱਜ ਤੁਹਾਡੇ ਰੂਬਰੂ ਹੋਣ ਲੱਗਿਆ ਫਾਜ਼ਿਲਕਾ ਦੇ ਅਹਿਮ ਜਿਹੜੇ ਮੁੱਦਿਆਂ ਦੇ, ਦੋ ਤਿੰਨ ਹੈ ਜੇ ਅਹਿਮ ਮੁੱਦੇ ਨੇ ਫਾਜ਼ਿਲਕਾ ਦੇ ਜਿਹੜੇ ਹਿੱਤ ਚ ਆਉਂਦੇ ਸੀਗੇ। ਮੈਂ ਫਾਜ਼ਿਲਕਾ ਵਾਸੀਓ ਤੁਹਾਡੇ ਨਾਲ ਇਹ ਲੈ ਆਪਣੇ ਰੂਬਰੂ ਹੋਣ ਲੱਗਿਆ ਵੀ ਫਾਜ਼ਿਲਕਾ ਦੇ ਵਿੱਚ ਅਸੀਂ ਸਾਰੇ ਐਮਸੀ ਸਾਹਿਬਾਨਾਂ ਨੇ, ਜਿੰਨੇ ਵੀ ਫਾਜ਼ਿਲਕਾ ਦੇ ਹਾਊਸ ਫਾਜ਼ਿਲਕਾ ਨੇ ਚੁਣਿਆ ਸੀਗਾ, ਅਸੀਂ ਫਾਜ਼ਿਲਕਾ ਦੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮਤੇ ਪਾਏ ਸੀਗੇ ਫਾਜ਼ਿਲਕਾ ਦੇ ਵਿਕਾਸ ਵਾਸਤੇ। 8 ਕਰੋੜ ਰੁਪਏ ਦੇ ਮਤੇ ਸੀਗੇ। ਫਾਜ਼ਿਲਕਾ ਦੇ ਵਿੱਚ ਜਿਹੜਾ ਵਿਕਾਸ ਹੋਣਾ ਸੀਗਾ, ਸੜਕਾਂ ਬਣਨੀਆਂ ਸੀ, ਨਾਲੀਆਂ ਬਣਨੀਆਂ ਸੀ, ਫਾਜ਼ਿਲਕਾ ਦੇ ਜਿਹੜੇ ਹੋਰ ਕੰਮ ਹੋਣ ਵਾਲੇ ਸੀਗੇ, ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਐਮਸੀਆਂ ਨੇ ਮਤੇ ਪਾਏ, ਉਹ ਮਤੇ ਪ੍ਰਵਾਨ ਹੋਏ ਤੇ ਟੈਂਡਰ ਜਿਹੜੇ ਲੱਗਣੇ ਸੀਗੇ 8 ਕਰੋੜ ਰੁਪਏ ਦੇ ਫਾਜ਼ਿਲਕਾ ਸ਼ਹਿਰ ਦੇ ਵਿੱਚ ਕੰਮ ਹੋਣਾ ਸੀ। ਨਗਰ ਕੌਂਸਲ ਦਾ ਹੀ ਪੈਸਾ ਸੀ, ਫਾਜ਼ਿਲਕਾ ਸ਼ਹਿਰ ਤੇ ਹੀ ਖਰਚ ਹੋਣਾ ਸੀ। 8 ਕਰੋੜ ਦੇ ਟੈਂਡਰ ਬਿਨਾਂ ਦੱਸੇ, ਨਾ ਕਿਸੇ ਹਾਊਸ ਨੂੰ ਜਾਣੂ ਕਰਵਾਇਆ, ਨਾ ਕਿਸੇ ਪ੍ਰਧਾਨ ਜੀ ਨੂੰ ਜਾਣੂ ਕਰਵਾਇਆ। ਟੈਂਡਰ ਖੁੱਲਣ ਦੀ ਮਿਤੀ ਸੀਗੀ 31 ਜਨਵਰੀ ਨੂੰ ਟੈਂਡਰ ਖੁੱਲ੍ਹਣੇ ਸੀਗੇ, ਪਰ 31 ਜਨਵਰੀ ਨੂੰ ਮਾਨਯੋਗ ਈਓ ਸਾਹਿਬ ਨੇ ਟੈਂਡਰ ਨਹੀਂ ਖੋਲ੍ਹੇ। ਅੱਗੋਂ ਤਰੀਕ ਪਾਤੀ ਜੀ 5 ਫਰਵਰੀ, ਤਰੀਕ ਵਧਾਤੀ ਗਈ। 5 ਫਰਵਰੀ ਤੋਂ ਤਰੀਕ ਫਿਰ ਵਧਾਤੀ ਗਈ 9 ਫਰਵਰੀ, ਇਹ ਟੈਂਡਰਾਂ ਦੀ ਤਰੀਕ 9 ਫਰਵਰੀ ਵਧਾਤੀ ਗਈ। ਫਿਰ ਬਾਅਦ ਵਿੱਚ ਜਿਹੜੀ ਹੈ 9 ਫਰਵਰੀ ਤੋਂ ਬਾਅਦ 14 ਫਰਵਰੀ ਤਰੀਕ ਟੈਂਡਰ ਦੀ ਕਰਤੀ ਗਈ। 14 ਫਰਵਰੀ ਜਦੋਂ ਆਈ, 14 ਫਰਵਰੀ ਤੋਂ ਬਾਅਦ 19 ਫਰਵਰੀ ਨੂੰ ਫਾਜ਼ਿਲਕਾ ਦੇ 8 ਕਰੋੜ ਦੇ ਵਿਕਾਸ ਦੇ ਟੈਂਡਰ ਰੱਦ ਕਰਤੇ ਗਏ। ਅਸੀਂ ਫਾਜ਼ਿਲਕਾ ਦੇ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਫਾਜ਼ਿਲਕਾ ਦੇ ਐਮਸੀਆਂ ਨੇ ਪਾਰਟੀ ਤੋਂ ਉੱਪਰ ਉੱਠ ਕੇ ਸ਼ਹਿਰ ਦੇ ਹਿੱਤ ਵਾਸਤੇ ਅਸੀਂ ਟੈਂਡਰ ਲਾਏ, ਮਤੇ ਪਾਏ 8 ਕਰੋੜ ਦੇ। ਫਾਜ਼ਿਲਕਾ ਦਾ ਹੀ ਪੈਸਾ ਸੀਗਾ, ਕੋਈ ਸਰਕਾਰ ਦਾ ਪੈਸਾ ਨਹੀਂ ਸੀਗਾ, ਫਾਜ਼ਿਲਕਾ ਵਾਸੀਆਂ ਦੇ ਪੈਸਾ ਸੀਗਾ। ਬਿਨਾਂ ਦੱਸੇ ਹੀ ਟੈਂਡਰ ਰੱਦ ਕਰਤੇ ਗਏ। ਕੀ ਦੱਸਿਆ ਜਾਵੇ ਵੀ ਫਾਜ਼ਿਲਕਾ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਐਮਈ ਸਾਹਿਬ, ਈਓ ਸਾਹਿਬ, ਜੇਈ ਸਾਹਿਬ, ਟੈਕਨੀਕਲ ਜੇ ਕੰਮ ਕੋਈ ਹੈਗਾ ਸੀਗਾ, ਕੀ ਇਹ ਬੰਦੇ ਜਿਹੜੇ ਸਾਡੇ ਅਫਸਰ ਨੇ ਅਣਜਾਣ ਨੇ? 8 ਕਰੋੜ ਦੇ ਟੈਂਡਰ 19 ਤਰੀਕ ਨੂੰ ਰੱਦ ਕਰਤੇ ਗਏ। ਫਾਜ਼ਿਲਕਾ ਸ਼ਹਿਰ ਕਿੰਨਾ ਪਿੱਛੇ ਹੋ ਗਿਆ। ਫਾਜ਼ਿਲਕਾ ਸ਼ਹਿਰ ਦੇ ਵਿਕਾਸ ਦੇ ਕੰਮ ਇਸ ਸਾਲ ਪੂਰੇ ਕੰਪਲੀਟ ਹੋ ਜਾਣੇ ਸੀਗੇ, 8 ਕਰੋੜ ਦੇ ਟੈਂਡਰ ਰੱਦ ਕਰਤੇ ਗਏ। ਵੀ ਅਸੀਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਤੇਰੀ ਸਰਕਾਰ ਆਮ ਆਦਮੀ ਪਾਰਟੀ ਨੇ ਫਾਜ਼ਿਲਕਾ ਦੇ ਸ਼ਹਿਰ ਦੇ ਵਾਸਤੇ 1 ਰੁਪਈਆ ਨਹੀਂ ਦਿੱਤਾ। ਫਾਜ਼ਿਲਕਾ ਲੋਕਾਂ ਦਾ ਪੈਸਾ ਸੀਗਾ ਜਿਹੜਾ ਫਾਜ਼ਿਲਕਾ ਸ਼ਹਿਰ ਦੇ 8 ਕਰੋੜ ਰੁਪਈਆ ਖਰਚ ਹੋਣਾ ਸੀਗਾ, ਬਿਨਾਂ ਦੱਸੇ ਟੈਂਡਰ 19 ਤਰੀਕ ਰੱਦ ਕਰਤੇ ਗਏ।
ਹੋਰ ਦੂਸਰੀ ਮੈਂ ਬੇਨਤੀ ਕਰਨੇ ਜਾ ਰਿਹਾ ਵੀ ਫਾਜ਼ਿਲਕਾ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਦੁਕਾਨਦਾਰ ਵੀਰ ਨੇ, ਉਹਨਾਂ ਦੀ 250 ਦੁਕਾਨਾਂ ਨੇ। ਪਿੱਛੇ ਸਰਕਾਰ ਵੱਲੋਂ ਪਾਲਿਸੀ ਆਈ ਸੀ ਵੀ 50% ਤੇ ਪੈਸੇ ਜਿਹੜੇ ਭਰ ਕੇ ਵੀ ਤੁਸੀਂ ਆਵਦੀ ਦੁਕਾਨਾਂ ਦੀ ਰਜਿਸਟਰੀ ਕਰਵਾ ਲਓ। 22 ਦਸੰਬਰ 2022 ਵਿੱਚ ਅਸੀਂ ਮਤੇ ਪਾ ਕੇ ਚੰਡੀਗੜ੍ਹ ਭੇਜਤੇ। ਸਾਡੇ ਈਓ ਸਾਹਿਬ ਨੂੰ ਡੀਸੀ ਸਾਹਿਬ ਨੇ ਪੁੱਛਿਆ ਗਿਆ, ਕੋਈ ਇਤਰਾਜ਼ ਲੱਗੇ, ਅਸੀਂ ਇਤਰਾਜ਼ ਵੀ ਪੂਰੇ ਕਰਕੇ ਭੇਜਤੇ। 2022 ਦੇ ਮਤੇ ਅਜੇ ਵੀ ਸਰਕਾਰ ਤੋਂ ਪੈਂਡਿੰਗ ਪਏ ਨੇ ਵੀ ਫਾਜ਼ਿਲਕਾ ਦੇ ਜਿਹੜੇ ਦੁਕਾਨਦਾਰ ਸੀਗੇ, 250 ਸ਼ਹਿਰ ਵਿੱਚ ਦੁਕਾਨਾਂ ਨੇ, ਉਹ ਦੁਕਾਨਾਂ ਕਿਹੜੀਆਂ ਕਿਹੜੀਆਂ ਨੇ ਜਿਹੜੀ ਰਜਿਸਟਰੀ ਮਾਲਕ ਉਹਨਾਂ ਬਣਨਾ ਸੀਗਾ। ਇੱਕ ਸਾਈਕਲ ਬਾਜ਼ਾਰ ਫਾਜ਼ਿਲਕਾ ਦਾ ਜੀ, ਇਹ ਦੁਕਾਨਦਾਰਾਂ ਦੀ ਦੁਕਾਨਾਂ ਰਜਿਸਟਰੀ ਹੋਣੀਆਂ ਸੀਗੀਆਂ। ਫਾਜ਼ਿਲਕਾ ਦਾ ਮਹਾਜਨ ਮਾਰਕੀਟ ਦੀ ਦੁਕਾਨਦਾਰਾਂ ਦੀਆਂ ਦੁਕਾਨਾਂ ਪੱਕੀਆਂ ਹੋਣੀਆਂ ਸੀ, ਮਾਲਕ ਬਣਨਾ ਸੀਗਾ। ਇੰਦਰਾ ਮਾਰਕੀਟ, ਹੋਟਲ ਬਾਜ਼ਾਰ, ਸ਼ਰਮਾ ਮਾਰਕੀਟ, ਇਸ ਤਰ੍ਹਾਂ ਮਹਿਰੀਆ ਬਾਜ਼ਾਰ ਵੀ ਫਾਜ਼ਿਲਕਾ ਦੇ ਇਹ ਬਾਜ਼ਾਰਾਂ ਦੇ 250 ਦੁਕਾਨਾਂ ਸੀਗੀਆਂ। ਦੁਕਾਨਦਾਰਾਂ ਨੇ ਦੁਕਾਨਾਂ ਦਾ ਮਾਲਕ ਬਣਨਾ ਸੀ 50% ਪੈਸੇ ਭਰ ਕੇ। ਵੀ ਦੱਸੋ ਐਮਐਲਏ ਸਾਹਿਬ ਜਾਂ ਫਾਜ਼ਿਲਕਾ ਡੀਸੀ ਸਾਹਿਬ, ਵੀ ਤੁਸੀਂ ਕੋਈ ਪੈਰਵੀ ਸਰਕਾਰ ਵੱਲੋਂ ਕਰਦੇ ਪਏ ਹੋ? ਨਿਲ ਰਿਪੋਰਟ ਹੈ ਤੁਹਾਡੀ ਵੀ ਤੁਹਾਡੀ ਸਰਕਾਰ ਦੇ ਵਿੱਚ ਸਾਡੇ ਪਾਏ ਮਤੇ ਤੁਹਾਡੀ ਸਰਕਾਰ ਪ੍ਰਵਾਨਗੀ ਨਹੀਂ ਦੇ ਸਕਦੀ ਜਿਹੜੇ ਫਾਜ਼ਿਲਕਾ ਦੇ ਸ਼ਹਿਰ ਦੇ ਲੋਕਾਂ ਦੇ ਹਿੱਤ ਵਾਸਤੇ ਨੇ। ਮੈਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹਨਾ ਵੀ ਤੁਸੀਂ ਕਿਉਂ ਨਹੀਂ ਪੈਰਵੀ ਕੀਤੀ? ਕੀ ਤੁਹਾਡੇ ਅਫਸਰਾਂ ਦੇ ਕੋਈ ਕੰਟਰੋਲ ਹੈਗਾ ਸਰਕਾਰ ਦੇ, ਵੀ ਤੁਹਾਨੂੰ ਕਿਉਂ ਜਾਣੂ ਨਹੀਂ ਕਰਵਾਇਆ ਗਿਆ? 8 ਕਰੋੜ ਦੇ ਮਤੇ ਟੈਂਡਰ ਰੱਦ ਕਰਤੇ ਗਏ। ਇਹ ਜਿਹੜੇ ਮਤੇ ਪਾਏ ਨੇ, ਕਿੰਨੇ ਜਵਾਬ ਅਸੀਂ ਭੇਜਤੇ ਫਾਜ਼ਿਲਕਾ ਦੁਕਾਨਦਾਰਾਂ ਵਾਸਤੇ ਡੀਸੀ ਸਾਹਿਬ ਨੂੰ। ਕੋਈ ਡੀਸੀ ਸਾਹਿਬ ਪਰਵਾਹ ਨਹੀਂ ਕਰਦੇ ਮਤਿਆਂ ਦੀ, ਨਾ ਕੋਈ ਜਵਾਬ ਦੀ। ਤੀਸਰੀ ਗੱਲ ਮੈਂ ਕਰਨ ਜਾ ਰਿਹਾ ਵੀ ਐਮਐਲਏ ਸਾਹਿਬ, ਇੱਕ ਦੋ ਤਿੰਨ ਦਿਨ ਪਹਿਲੇ ਤੁਸੀਂ ਭਲਾਈ ਅਫਸਰ ਜੀ ਨੂੰ ਫੋਨ ਕੀਤਾ ਸੀਗਾ, ਮਹਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਪਿੰਡ ਮਾਰਕੀਵਾ ਦੀ ਫਾਈਲ ਸ਼ਗਨ ਸਕੀਮ ਵਾਸਤੇ। ਐਮਐਲਏ ਸਾਹਿਬ, ਤੁਸੀਂ ਸਰਕਾਰ ਦੇ ਵਿੱਚ ਚੁਣੇ ਨੁਮਾਇੰਦੇ ਲੋਕਾਂ ਦੇ, ਸਾਨੂੰ ਸ਼ਰਮ ਆਉਂਦੀ ਹੈ ਤੁਹਾਡੀਆਂ ਗੱਲਾਂ ਸੁਣ ਸੁਣ ਕੇ। ਤੁਸੀਂ ਸਿਰਫ ਵੀਡੀਓ ਤੇ ਹੀ ਵੀਡੀਓ ਪਾ ਕੇ ਲੋਕਾਂ ਦੀ ਵਾਹ ਵਾਹ ਖੱਟਣਾ ਚਾਹੁੰਦੇ ਹੋ। ਉਹ ਭਲਾਈ ਅਫਸਰ ਤੁਸੀਂ ਗੱਲ ਕਰ ਰਹੇ ਸੀਗੇ, ਭਲਾਈ ਅਫਸਰ ਨੇ ਤੁਹਾਨੂੰ ਪਹਿਲਾਂ ਹੀ ਪਤਾ ਸੀਗਾ, ਤੁਹਾਨੂੰ ਦੱਸਿਆ ਸੀਗਾ, ਉਹ ਫਾਈਲ ਰੱਦ ਕੀਤੀ ਹੋਈ ਸੀਗੀ। ਜੇ ਤੁਸੀਂ ਲੋਕਾਂ ਦੇ ਹਿੱਤ ਵਿੱਚ ਕੰਮ ਕਰਾਉਣਾ ਚਾਹੁੰਦੇ ਹੋ, ਆ ਲਓ ਜੀ, ਤੁਹਾਨੂੰ ਦਿਖਾਉਂਦੇ ਆ। ਇਹ ਜਿਹੜੇ ਤੁਹਾਨੂੰ ਰਸੀਦ ਵਿਖਾ ਰਿਹਾ, ਇਹ ਰਸੀਦ ਸ਼ਗਨ ਸਕੀਮ ਦੀ ਹੈ। 2024 ਵਿੱਚ ਪੰਜਾਬ ਸਰਕਾਰ ਨੇ ਆਨਲਾਈਨ ਕਰਤਾ। ਆਨਲਾਈਨ ਕਰਨ ਮਗਰੋਂ ਇਹ 2024 ਦੇ ਜਿਹੜੇ ਕੇਸ ਹੈਗੇ ਨੇ, 130 ਕੇਸ ਨੇ ਫਾਜ਼ਿਲਕਾ ਜ਼ਿਲ੍ਹੇ ਦੇ, ਜਿਹਦੇ ਫਾਜ਼ਿਲਕਾ ਸ਼ਹਿਰ ਦੇ ਵੀ ਮੇਰੀਆਂ ਭੈਣਾਂ ਦੀ ਸ਼ਗਨ ਸਕੀਮ ਰੁਕੀਆਂ ਪਈਆਂ ਨੇ। ਐਮਐਲਏ ਸਾਹਿਬ, ਤੁਸੀਂ ਜੇ ਪੈਰਵੀ ਕਰਨਾ ਚਾਹੁੰਦੇ ਹੋ, ਰੋਜ਼ ਚੰਡੀਗੜ੍ਹ ਤੇਲ ਬਾਲਣ ਜਾਂਦੇ ਹੋ, ਤੁਸੀਂ ਆਵਦੇ ਫਾਜ਼ਿਲਕਾ ਸ਼ਹਿਰ ਬਾਰੇ ਗੱਲ ਕੀਤੀ ਵੀ 2024 ਦੇ ਵਿੱਚ ਜਿਹੜੇ ਪੁਰਾਣੇ ਕੇਸ ਨੇ, ਜਿਹੜੇ ਆਨਲਾਈਨ ਨਹੀਂ ਹੋਏ ਸੀਗੇ, ਆਫਲਾਈਨ ਫਾਈਲਾਂ ਜਮ੍ਹਾਂ ਸੀਗੀਆਂ, 130 ਸ਼ਗਨ ਸਕੀਮਾਂ ਕਿਉਂ ਰੁਕੀਆਂ ਪਈਆਂ ਨੇ? ਮੈਂ ਇਸ ਸੰਬੰਧੀ ਭਲਾਈ ਅਫਸਰ ਸਾਹਿਬ ਨੂੰ ਵੀ ਮਿਲਿਆ, ਉਹ ਕਹਿੰਦੇ ਅਸੀਂ ਸਰਕਾਰ ਨੂੰ ਲਿਖ ਕੇ ਭੇਜਤਾ ਜੀ, ਕੋਈ ਇਤਰਾਜ਼ ਸੀਗੇ।
ਜਿਹੜੇ ਅੱਜ ਟੈਂਡਰ ਰੱਦ ਹੋਏ ਨੇ, ਪਤਾ ਲੱਗਿਆ ਫਾਜ਼ਿਲਕਾ ਦੇ 8 ਕਰੋੜ ਦੇ ਟੈਂਡਰ ਰੱਦ ਹੋ ਚੁੱਕੇ ਹਨ। ਉਹਦੇ ਵਿੱਚ ਮੇਰੇ ਵਾਰਡ 21 ਸੁੰਦਰ ਨਗਰ ਧੋਬੀ ਗਲੀ ਨੰਬਰ 1 ਤੇ 2 ਵੀ ਉਹਦਾ ਟੈਂਡਰ ਸੀ ਉਹਦੇ ਵਿੱਚ, ਪਰ ਇਹ ਕੈਂਸਲ ਹੋਣ ਤੋਂ ਬਾਅਦ ਸਾਡੇ ਵਾਰਡ ਨਿਰਾਸ਼ਾ ਫੈਲ ਗਈ ਵੀ ਅੱਗੇ ਐਸਾ ਬੁਰਾ ਹਾਲ ਸੀ ਤੇ ਹੁਣ ਰੱਦ ਹੋ ਗਏ, ਹੁਣ ਪਤਾ ਨਹੀਂ ਕਦੋਂ ਬਣਨਗੇ ਤੇ ਕੀ ਹੋਏਗਾ। ਐਸੇ ਪਬਲਿਕ ਨੂੰ ਪੂਰੀ ਨਿਰਾਸ਼ਾ ਹੈ ਵਾਰਡ ਨੰਬਰ 21 ਦੀ।
ABN न्यूज़ चैनल देखने वाले सभी दर्शकों से हम अपील करते हैं कि ABN न्यूज़ चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।